ਗੁਰੂ ਤੇਗ ਬਹਾਦਰ, ਗੁਰੂ ਗੋਬਿੰਦ ਸਿੰਘ ਨੇ ਹਿੰਦੂ ਧਰਮ की रक्षा के लिए कुर्बानियां दी।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦੇਵ ਤੇ ਤੁਸੀਂ ਜੁੜੇ ਹੋ ਚੈਨਲ ਕਿੱਸੇ ਕਹਾਣੀਆਂ ਦੇ ਨਾਲ। ਅੱਜ ਦੀ ਗੱਲਬਾਤ ਜੁੜੀ ਹੈ ਗੁਰੂ ਬਾਬਾ ਤੇਗ ਬਹਾਦਰ ਜੀ ਦੇ ਨਾਲ ਤੇ ਤੇਗ ਦੇ ਵਾਰਿਸ ਅਮਨ ਪੈਗੰਬਰ ਦਸਮ ਪਿਤਾ gurugobind singh ji ਦੇ ਨਾਲ। ਇੱਕ ਸਿੱਖ ਨੇ ਆਚਾਰੀਆ ਓਸ਼ੋ ਰਜਨੀਸ਼ ਨੂੰ ਪੁੱਛਿਆ ਕਿ ਗੁਰੂ ਸਾਹਿਬਾਨਾਂ ਨੇ ਹਿੰਦੂ ਧਰਮ ਲਈ ਆਪਣੀਆਂ ਸ਼ਹਾਦਤਾਂ ਦਿੱਤੀਆਂ, ਉਹਦੇ ਬਾਰੇ ਤੁਹਾਡਾ ਕੀ ਖਿਆਲ ਹੈ? ਤਾਂ ਓਸ਼ੋ ਨੇ ਜੋ ਕਿਹਾ ਉਹ ਇਸ ਤਰ੍ਹਾਂ ਹੈ।
ਗੁਰੂ ਤੇਗ ਬਹਾਦਰ ਨੇ और ਗੁਰੂ ਗੋਬਿੰਦ ਸਿੰਘ ਨੇ ਹਿੰਦੂ ਧਰਮ की रक्षा के लिए कुछ भी नहीं किया, कभी कुछ नहीं किया। अगर कुछ किया तो धर्म के लिए किया, हिंदू धर्म से कुछ लेना देना नहीं। जिन्होंने जाना है उनके लिए हिंदू, मुसलमान, ईसाई, इनमें फर्क नहीं रह जाता।
ਇਹ ਰਾਏ ਆਚਾਰੀਆ ਓਸ਼ੋ ਰਜਨੀਸ਼ ਦੀ ਸੀ। ਮੈਂ ਉਹਨਾਂ ਦੇ ਵਿਚਾਰ ਨਾਲ ਇਤਫਾਕ ਰੱਖਦਾ ਹਾਂ, ਪਰ ਮੇਰੀ ਰਾਏ ਥੋੜੀ ਮੁਖਤਲਿਫ ਹੈ। ਮੇਰੇ ਹਿਸਾਬ ਨਾਲ ਗੁਰੂ ਸਾਹਿਬਾਨਾਂ ਨੇ ਆਪਣੀਆਂ ਸ਼ਹਾਦਤਾਂ ਆਪਣੇ ਸੱਚੇ ਸਿੱਖਾਂ ਲਈ ਦਿੱਤੀਆਂ ਸੀ, ਕਿਸੇ ਹਿੰਦੂ, ਮੁਸਲਮਾਨ ਜਾਂ ਸਿੱਖ ਲਈ ਨਹੀਂ। ਸਿੱਖ ਸ਼ਬਦ ਬਹੁਤ ਗਹਿਰਾ ਹੈ। ਉਹ ਪ੍ਰਤੇਕ ਵਿਅਕਤੀ ਜੋ ਆਪਣੇ ਧਰਮ ਦੀ ਚੰਗਿਆਈ ਨੂੰ ਸਿੱਖਦਾ ਹੈ, ਆਪਣੇ ਜੀਵਨ ਵਿੱਚ ਉਤਾਰਦਾ ਹੈ, ਆਪਣਾ ਤੇ ਹੋਰਾਂ ਦਾ ਜੀਵਨ ਵੀ ਸੁਧਾਰਦਾ ਹੈ, ਉਹ ਸੱਚਾ ਸਿੱਖ ਹੈ। ਉਹ ਹਿੰਦੂ ਜੋ ਆਪਣੇ ਵੇਦਾਂ, ਆਪਣੇ ਸ਼ਾਸਤਰਾਂ ਚੋਂ ਚੰਗੀ ਜੀਵਨ ਜਾਂਚ ਸਿੱਖਦਾ ਹੈ, ਆਪਣੇ ਜੀਵਨ ਨੂੰ ਬਿਹਤਰ ਬਣਾਉਂਦਾ ਹੈ ਤੇ ਪਰਮਾਰਥ ਦੇ ਰਾਸਤੇ ਤੇ ਤੁਰਦਾ ਹੈ, ਉਹ ਹਿੰਦੂ ਧਰਮ ਦਾ ਸੱਚਾ ਸਿੱਖ ਹੈ। ਉਹ ਮੁਸਲਮਾਨ ਜੋ ਆਪਣੇ ਪੈਗੰਬਰ ਮੁਹੰਮਦ ਜੀ ਦੀ ਮੁਕੱਦਸ ਕਿਤਾਬ ਕੁਰਾਨ ਚੋਂ ਚੰਗਿਆਈ, ਇਮਾਨਦਾਰੀ ਤੇ ਪ੍ਰੇਮ ਕਰਨਾ ਸਿੱਖਦਾ ਹੈ ਤੇ ਬਾਕੀਆਂ ਨੂੰ ਵੀ ਪ੍ਰੇਮ ਕਰਨਾ ਸਿਖਾਉਂਦਾ ਹੈ, ਉਹ ਮੁਹੰਮਦ ਜੀ ਦਾ ਸੱਚਾ ਸਿੱਖ ਹੈ। ਉਹ ਸਿੱਖ ਜੋ ਆਪਣੇ ਗੁਰੂਆਂ ਦੀ ਬਾਣੀ ਨੂੰ ਸਿਰਫ ਪੜ੍ਹਦਾ ਨਹੀਂ, ਗਾਉਂਦਾ ਹੈ, ਆਪਣੇ ਜੀਵਨ ਦਾ ਹਿੱਸਾ ਬਣਾਉਂਦਾ ਹੈ, ਆਪਣੇ ਤੇ ਲੋਕਾਂ ਦੇ ਜੀਵਨ ਨੂੰ ਸਰਲ ਬਣਾਉਂਦਾ ਹੈ, ਉਸ ਦੇ ਹੁਕਮ ਵਿੱਚ ਰਹਿਣਾ ਸਿੱਖਦਾ ਹੈ ਤੇ ਸਿਖਾਉਂਦਾ ਹੈ, ਉਹ ਗੁਰੂ ਸਾਹਿਬਾਨਾਂ ਦਾ ਸੱਚਾ ਸਿੱਖ ਹੈ। ਇਸੇ ਲਈ ਸੋਝੀਆਂ ਦੀ ਮਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਭ ਪੀਰਾਂ, ਫਕੀਰਾਂ, ਭਗਤਾਂ ਦੀ ਬਾਣੀ ਦਰਜ ਹੈ। ਗੁਰੂ ਬਾਬਿਆਂ ਦੀ ਬਾਣੀ ਦੇ ਸ਼ਬਦਾਂ ਵਿੱਚ ਪ੍ਰਕਾਸ਼ਿਤ ਉਹਨਾਂ ਦਾ ਪਰਮਾਤਮਾ ਸੰਬੰਧੀ ਗਿਆਨ, ਪਰਮਾਤਮਾ ਸੰਬੰਧੀ ਸਮਰਪਣ ਤੇ ਪ੍ਰੇਮ ਉਹਨਾਂ ਦੇ ਸੱਚੇ ਸਿੱਖ ਹੋਣ ਦੇ ਸਬੂਤ ਨੇ। ਆਪ ਜੀ ਦੀ ਰਾਏ ਤੁਸੀਂ ਕਮੈਂਟ ਸੈਕਸ਼ਨ ਵਿੱਚ ਸਾਂਝੀ ਕਰ ਸਕਦੇ ਹੋ। ਇੰਨੇ ਪਿਆਰ ਨਾਲ ਮੈਨੂੰ ਸੁਣਨ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
जो जानता है वो धर्म के लिए अपने को समर्पित करता है, हिंदू के लिए नहीं। हिंदू तो राजनीति का नाम है, जैसे मुसलमान राजनीति का नाम है, जैसे सिख राजनीति का नाम है। धर्म बड़ी अलग बात।